ਖਾਲਸਾ ਜੀ, ਉਹ ਕਈਆਂ ਨੂੰ ਲੱਗਦਾ ਹੁੰਦਾ ਆ ਕਿ ਜਿਹੜੇ ਅਸੀਂ ਸ਼ਸਤਰ ਤੇਗਾਂ ਪਾਈ ਫਿਰਦੇ ਆ ਜਾਂ ਪਿਸਟਲ ਰਫਲਾਂ ਰੱਖੀ ਫਿਰਦੇ ਆ, ਇਹ ਡਰਾਵੇ ਵਾਸਤੇ ਨੇ ਜਾਂ ਕਿਸੇ ਨੂੰ ਡਰਾਉਣ ਧਮਕਾਉਣ ਲਈ ਨੇ। ਨਹੀਂ ਪਿਆਰਿਓ, ਇਹ ਜ਼ਬਰ ਜ਼ੁਲਮ ਦੇ ਖਿਲਾਫ ਲੜਨ ਲਈ ਨੇ, ਇਹ ਸਵੈਮਾਨ ਦੀ ਰੱਖਿਆ ਵਾਸਤੇ ਨੇ। ਤੇ ਪਿਆਰਿਓ, ਇਹ ਸ਼ਸਤਰ ਸਾਨੂੰ ਕਿਸੇ ਮਨੁੱਖ ਨੇ ਨਹੀਂ ਦਿੱਤੇ, ਕਿਸੇ ਬੰਦੇ ਨੇ ਥੋੜਾ ਕਿਹਾ ਸਾਨੂੰ ਰੱਖੋ। ਇਹ ਖੁਦ ਅਕਾਲ ਪੁਰਖ ਦਾ ਹੁਕਮ ਆ। ਖੁਦ ਅਕਾਲ ਰੂਪ ਅਕਾਲੀ ਸਤਿਗੁਰੂ ਗਰੀਬ ਨਵਾਜ ਗੁਰੂ ਗੋਬਿੰਦ ਸਿੰਘ ਸਾਹਿਬ ਜੀਆਂ ਨੇ ਸਾਨੂੰ ਸ਼ਸਤਰ ਰੱਖਣ ਦਾ ਹੁਕਮ ਕੀਤਾ ਹੈ। ਸਤਿਗੁਰਾਂ ਨੇ ਸਾਨੂੰ ਇੱਥੋਂ ਤੱਕ ਵੀ ਆਖਿਆ ਕਿ ਸ਼ਸਤਰਹੀਨ ਕਬਹੂ ਨਾ ਹੋਈ, ਰਹਿਤਵੰਤ ਖਾਲਸਾ ਹੈ ਸੋਈ। ਸਤਿਗੁਰਾਂ ਨੇ ਇਹ ਵੀ ਕਿਹਾ ਹੈ ਕਿ ਜਬ ਹਮਰੇ ਦਰਸ਼ਨ ਕੋ ਆਵੋ, ਬਾਨ ਸੁਚੇਤ ਤਨ ਸ਼ਸਤਰ ਸੁਜਾਵੋ। ਸਤਿਗੁਰਾਂ ਦੇ ਇਹ ਸਾਨੂੰ ਹੁਕਮ ਨੇ, ਅਕਾਲ ਪੁਰਖ ਦੇ ਹੁਕਮ ਨੇ ਸਾਨੂੰ। ਪਿਆਰਿਓ, ਇਹ ਕੋਈ ਡਰਾਵੇ ਵਾਸਤੇ ਨਹੀਂ, ਜਿਹੜਾ ਚੜ੍ਹ ਕੇ ਆਏਗਾ ਉਹਦਾ ਲਿਹਾਜ਼ ਕੋਈ ਨਹੀਂ।